ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 8 ਜਨਵਰੀ 2025, ਟਾਈਮ ਹੋ ਗਿਆ 11 ਵੱਜ ਗਏ। ਆਹ ਘੇਰਾ ਵੱਢ ਕੇ, ਇੱਧਰ ਆ 4 ਕਿੱਲੇ ਵੱਢ ਕੇ ਮਸ਼ੀਨ ਹੋ ਗਈ ਇੱਧਰ। ਆਹ ਘੇਰਾ ਆਪਾਂ ਨੇ ਵੱਢਤਾ ਸੀ, ਫਿਰ ਆ ਮੈਂ ਡਰਾਈਵਰ ਨੂੰ ਕਿਹਾ ਤੂੰ ਵੱਢ ਦੇ। ਨਹਾ ਨੂਹ ਕੇ ਆਇਆ ਹੁਣ, ਮੋਟਰ ਚੱਲਦੀ ਤੀ। ਤੇ ਬਾਕੀ ਕੱਲ੍ਹ ਇਹ ਘੇਰਾ ਕੱਲ੍ਹ ਇਹ 'ਚ ਲਾਏ ਸੀਗੇ ਚਾਰ ਗੇੜੇ। ਉਦੋਂ ਬਾਅਦ ਫੀਡਰ ਵਾਲੀ ਚੈਨ ਦਾ ਲੌਕ ਟੁੱਟ ਗਿਆ। ਲੌਕ ਟੁੱਟ ਕੇ ਪੰਜ ਫੱਟੀਆਂ ਹੋ ਗਈਆਂ ਵਿੰਗੀਆਂ। ਉਹ ਕੱਢ ਕੇ ਜਦੋਂ ਉਰੇ ਤੋਂ ਲੈ ਕੇ ਗਏ ਉੱਥੇ, ਕਟਰ ਤਾਰ ਕੇ ਫੱਟੀਆਂ ਸਿੱਧੀਆਂ ਕਰੀਆਂ। ਸਿੱਧੀਆਂ ਕਰ ਕੁਰ ਕੇ ਜਦ ਲੀਵਰ ਲਾ ਕੇ ਦੇਖਿਆ ਵੀ ਜਿੱਥੇ ਮੂਹਰੇ, ਜਿਹੜੀ ਮੂਹਰੇ ਵਾਲੀ ਸ਼ਾਫਟ ਹੁੰਦੀ ਆ ਗੇਅਰਾਂ ਵਾਲੀ, ਉਹ 'ਚ ਵਲ ਪੈ ਗਿਆ। ਉਹ ਹਥੌੜੇ ਥੂੜੇ ਦੇਖੇ ਮਾਰ ਕੇ, ਗੱਲ ਨਹੀਂ ਬਣੀ। ਉਹ ਚੱਲਦੀ ਆ ਮਸ਼ੀਨ। ਫਿਰ ਉਦੋਂ ਬਾਅਦ ਘਣ ਮੰਗਾਇਆ, ਘਣ ਹੈ ਨਹੀਂ ਆਪਣਾ, ਘਣ ਖੋ ਗਿਆ, ਪਤਾ ਨਹੀਂ ਸਮਝ ਨਹੀਂ ਆਈ ਕਿੱਥੇ ਗਿਆ ਕਿੱਥੇ ਨਹੀਂ। ਬੜਾ ਹਥੌੜਾ ਉਹ ਲਿਆਂਦਾ, ਉਹਦੇ ਨਾਲ ਮਾਰੀਆਂ ਸੱਟਾਂ ਸੁੱਟਾਂ, ਗੱਲ ਨਹੀਂ ਬਣੀ। ਫਿਰ ਸ਼ਾਫਟ ਪੱਟੀ, ਬਾਜ਼ਾਰ ਲੈ ਕੇ ਗਏ। ਉੱਥੇ ਕੰਮ ਤਾਂ ਘੰਟੇ ਦਾ ਸੀਗਾ, ਉਰੇ ਤੋਂ 2 ਵਜੇ ਗਏ ਲੈ ਕੇ ਸ਼ਾਫਟ, ਰਾਤ ਨੂੰ 9 ਵਜੇ ਮੁੜੇ। ਇਹ ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਚਲੋ ਜੇ ਆਪਾਂ ਕਹਿ ਦਈਏ ਮਿਸਤਰੀ ਵੀ ਕੰਮ ਖੜ੍ਹਾ ਵੀ ਕਰ ਦੂਗਾ, ਬਿਲਕੁਲ ਨਹੀਂ। ਉਹਨੇ ਪਹਿਲਾਂ ਜਿਹੜਾ ਕੰਮ ਫੜਿਆ ਵੀ ਪਹਿਲਾਂ ਉਹ ਕਰਿਆ, ਰਾਤ ਨੂੰ ਲੱਗਿਆ ਉਹ 7:30 ਵਜੇ ਸ਼ਾਫਟ। ਪਹਿਲਾਂ ਉਹਨੂੰ ਗੇਅਰ ਦੇ ਦੇ ਕੱਢ ਕੇ, ਗੇਅਰ ਕੱਢੇ। ਗੇਅਰ ਕੱਢਣ ਤੋਂ ਬਾਅਦ ਫਿਰ ਉਹਨੇ ਸ਼ਾਫਟ ਤਾਂ ਉਹਨੂੰ ਪਹਿਲਾਂ ਹੀ ਫੜਾ ਤੀ ਸੀ ਵੀ 3 ਕੁ ਵਜੇ, 2 ਵਜੇ ਉਰੇ ਤੋਂ ਗਏ ਆ, 3 ਵਜੇ ਅੱਧੇ ਪੌਣੇ ਘੰਟੇ 'ਚ ਉਹਨੂੰ ਗੇਅਰ ਕੱਢ ਕੇ ਦੇ ਦੇ ਦੀ ਵੀ ਸਿੱਧੀ ਕਰ ਦੇ। ਆ ਲੱਗੇ ਹੀ ਉਹ 7:30, 7:45 ਵਜੇ ਆ। ਮਿੰਟ ਤਾਂ 15-20 ਕੁ ਲੱਗੇ ਆ। ਜਿਹੜਾ ਕੰਮ ਪਹਿਲਾਂ ਫੜਿਆ ਵੇ ਤੀ ਉਹ ਕਰਿਆ ਉਹਨੇ, ਫਿਰ ਸ਼ਾਫਟ ਸਿੱਧੀ ਕਰੀ। ਸ਼ਾਫਟ ਜਦੋਂ ਕੱਢੀ ਆ ਤੇ ਇੱਕ ਬੈਰਿੰਗ ਦਾ ਸਾਈਜ਼ ਮਰਿਆ ਹੋਇਆ ਸੀ, ਉਹ ਫਿਰ ਸਾਈਜ਼ ਕਰਾਉਣ ਨਾਲ ਪਤਾ ਨਹੀਂ ਕੱਦੀ ਕੁ ਚੱਲਦੀ ਸੀ, ਸਮਝ ਨਹੀਂ ਆਈ। ਖਾਸਾ ਸ਼ਾਫਟ ਕੱਟ ਗਈ ਤੀ ਬੈਰਿੰਗ ਦੀ, ਸਾਈਜ਼ ਡਾਊਨ ਹੋ ਗਿਆ ਸੀਗਾ, ਟੁੱਟਿਆ ਵਾ ਨਿਕਲਿਆ, ਮਤਲਬ ਸਿੱਧੀ ਗੱਲ ਹੈ ਪੰਜਾਬੀ।
ਹਾਂ, ਤੇ ਆਪਾਂ ਉਹ ਸ਼ਾਫਟ ਰਾਤ 9 ਵਜੇ ਕਰਾ ਕੇ ਲਿਆਏ ਸਾਈਜ਼ ਉਹਦਾ, ਤੇ ਸ਼ਾਫਟ ਉਹ ਲਿਆਂਦੀ ਕਰਾ ਕੇ। ਬਾਕੀ ਕੰਮ ਟੁੱਟਵਾਂ ਹੀ ਆ ਹੁਣ, ਘੁੰਮ ਕੇ ਵੱਢਣੇ ਪੈਂਦੇ ਆ। ਤੇ ਬਾਕੀ ਬਾਈ ਸੁਣਿਆ ਸੀਗਾ ਵੀ ਅੱਜ ਦੇ ਟਾਈਮ ਕੋਈ ਕਿਸੇ ਦਾ ਨਹੀਂ ਹੈਗਾ। ਤਿੰਨ ਮਸ਼ੀਨਾਂ ਆਈਆਂ ਨੇ ਇਕੱਠੀਆਂ, ਬਖਸ਼ੀਸ਼ ਉਹ ਤਾਂ ਰਾਹ 'ਚ ਮਿਲੀ ਸੀਗੀ ਆਪਾਂ ਨੂੰ, ਗੁਰਦਿਆਲ ਤੇ ਆਪਣੇ ਵਾਲੀ ਮਸ਼ੀਨ। ਗੁਰਦਿਆਲ ਵਾਲਾ ਪਰਸੋਂ ਡੈਡੀ ਨੂੰ ਫੋਨ ਕਰਕੇ ਕਹਿੰਦਾ ਵੀ ਉਰੇ ਕੰਮ ਟੁੱਟਵਾਂ, ਵੀ ਹੋਰ ਪਾਸੇ ਦੇਖ ਲਓ। ਡੈਡੀ ਕਹਿੰਦਾ ਵੀ ਹੋਰ ਪਾਸੇ ਵੀ ਹੁਣ ਜੇ ਜਾਉਂਗੇ ਕੀ ਪਤਾ ਵੀ ਬਣੇ ਨਾ ਬਣੇ। ਸਾਨੂੰ ਤਾਂ ਕਹਿੰਦਾ ਵੀ ਟੁੱਟਵਾਂ ਹੀ ਹੈ ਕੰਮ, ਉਹਨੇ ਪਤਾ ਕਰਿਆ ਹੋਣਾ ਗੁਲਬਰਗੇ ਕੰਮ ਚੱਲ ਰਿਹਾ ਹੈ ਜੀ, ਵੀ ਕੋਈ ਫਾਇਦਾ ਨਹੀਂ ਵੀ ਉੱਥੇ ਮਸ਼ੀਨਾਂ 7-8 ਕੁ ਕਿੱਲੇ ਵੱਢਦੀਆਂ, ਵੀ ਮੈਂ ਪਤਾ ਕਰਿਆ। ਤੇ ਰਾਤ ਸਾਨੂੰ ਪਤਾ ਲੱਗਾ ਵੀ ਕੱਲ੍ਹ ਜਿਹੜੀ ਪਿਛਲੀ ਰਾਤ ਗਈ ਆ, ਵੀ ਮਸ਼ੀਨ ਉਹ ਰਾਤ ਨੂੰ ਉਰੇ ਤੋਂ ਲੈ ਗਿਆ, ਗੁਲਬਰਗੇ ਚਲੇ ਗਿਆ। ਹੁਣ ਦੱਸੋ, ਸ਼ਾਇਦ ਵੀਡੀਓ ਦੇਖਦਾ ਵੀ ਹੋਵੇ, ਕੋਈ ਚੱਕਰ ਨਹੀਂ, ਦੇਖ ਲਵੇ। ਐ ਚਲਾਕੀਆਂ ਨਹੀਂ ਕਰੀਦੀਆਂ ਸੱਜਣਾ, ਜਿਹੜੇ ਬੰਦੇ ਕੋਲ ਤੂੰ ਗਿਆ, 20 ਦਿਨ ਹੋ ਗਏ ਸਾਡੀ ਉਹਦੇ ਨਾਲ ਗੱਲ ਹੁੰਦੀ ਨੂੰ। ਆਪਾਂ ਨੂੰ ਆਏਂ ਆ ਵੀ ਚਲੋ ਉਰੇ ਆਪਣਾ ਕੰਮ ਚੱਲ ਰਿਹਾ, ਜਦੋਂ ਮਸ਼ੀਨ ਖੜ੍ਹੇ ਫਿਰ ਤਾਂ ਆਪਾਂ ਛੱਡ ਕੇ ਜਾਈ ਜਾਂਦੇ, ਛੱਡ ਕੇ ਵੀ ਜਾਂਦੇ। ਉਹ ਬੰਦੇ ਨੇ 400 ਮਸ਼ੀਨ ਘੁਮਾ ਲਈ, ਕਿੱਲਾ ਉਹਨੇ 100 ਵੱਧ ਵੱਢਿਆ ਹੋਊਗਾ, ਇੰਨਾ ਕੁ ਵੱਢਿਆ ਹੋਣਾ ਆਪਣੇ ਨਾਲੋਂ। ਘੁਮਾ ਵੀ ਉਹਨੇ ਪਹਿਲਾਂ 250-300 ਕਿਲੋਮੀਟਰ ਪਹਿਲਾਂ ਗਿਆ, ਉਰੇ ਤੋਂ ਤਾਂ ਚਲੋ 40-45 ਕਿਲੋਮੀਟਰ ਜਿੱਥੋਂ ਹੁਣ ਗਿਆ। ਜੇ ਬੰਦੇ ਦੇ ਪੈਸੇ ਵੀ ਉਧਾਰ ਆ, ਜਿਹੜਾ 250-300 ਕਿਲੋਮੀਟਰ ਗਿਆ, ਉੱਥੇ 100, 125 ਕਿੱਲਾ ਵੱਢ ਕੇ ਆਇਆ, ਪੈਸੇ ਸਾਰੇ ਉਧਾਰ ਖੜ੍ਹੇ ਨੇ। ਆਪਾਂ ਨੂੰ ਚਲੋ ਉਰੇ ਰੋਜ਼ ਦੀ ਰੋਜ਼ ਪੇਮੈਂਟ ਹੁੰਦੀ ਹੈ ਸ਼ਾਮ ਨੂੰ, ਜਿੰਨੀ ਵੀ ਵੱਢਦੇ ਹਾਂ ਆਪਾਂ। ਆਪਾਂ ਤਾਂ ਕਰਕੇ ਤੇ ਆਪਣੀ ਮਸ਼ੀਨ ਇੱਕ ਦਿਨ ਨਹੀਂ ਖੜ੍ਹੀ। ਇੱਕ ਦਿਨ ਉਹ ਬਾਸਕਟ ਟੁੱਟ ਗਈ ਤੀ, ਉਹਨੂੰ ਦੱਸਿਆ ਤੀ ਪਤਾ ਨਹੀਂ, ਮੈਨੂੰ ਸ਼ਾਇਦ ਯਾਦ ਨਹੀਂ ਹੈਗਾ, ਉਹ ਵੀ ਦੱਸ ਦਿੰਦੇ ਆ ਤੁਹਾਨੂੰ ਦੁਬਾਰੇ। ਵੀ ਬਾਸਕਟ ਮੈਂ ਚਲਾ ਰਿਹਾ ਤਾ ਮਸ਼ੀਨ, ਇਹਨਾਂ ਦੇ ਨਾ ਖੇਤਾਂ 'ਚ ਬੋਰ ਜਿਹੇ ਲੱਗੇ ਹੁੰਦੇ ਆ, ਉਹਦੀ ਪਲੇਟ ਜਿਹੀ ਲੋਹੇ ਦੀ ਚੜ੍ਹ ਗਈ ਉੱਪਰ, ਥਰੈਸ਼ਰ ਦੀਆਂ ਦੋ ਫੱਟੀਆਂ ਪੱਟਤੀਆਂ, ਵਿੰਗੀਆਂ ਹੋ ਗਈਆਂ। ਗਾਹਾਂ ਜਾ ਕੇ ਗਾਇ ਡਰਮ 'ਤੇ ਜਾ ਕੇ ਪਲੇਟ ਫਸ ਗਈ ਉਹ। ਚਲੋ ਪਲੇਟ ਤਾਂ ਜਦੇ ਨਿਕਲ ਗਈ, ਪਿੱਛੇ ਸਟਾਪ ਵਾਕਰਾਂ 'ਤੇ ਜਾ ਕੇ। ਇੱਕ ਦਿਨ ਆਪਣੀ ਉੱਦਣ ਖਰਾਬ ਹੋਈ ਦਿਹਾੜੀ, ਉਹ ਫੱਟੀ ਪਟਾ ਕੇ ਸਾਰਾ ਕੁਛ ਸਪੈਕਾਂ ਖੋਲ੍ਹ ਕੇ ਉਹਦਾ ਕੰਮ ਤਾਂ ਉੱਦਣ ਖਾਸਾ ਹੋ ਗਿਆ ਸੀ। ਫੀਡਰ ਤਾਰਨਾ ਪਿਆ, ਫੀਡਰ ਤਾਰ ਕੇ ਬਾਸਕਟ ਕੱਢੀ, ਫਿਰ ਬਾਸਕਟ ਕੱਢ ਕੇ ਉਹ ਲੈ ਕੇ ਗਏ। ਫਿਰ ਉਹ ਜਿਹੜੀਆਂ ਦੋ ਫੱਟੀਆਂ ਤੀਆਂ ਪਟਾ ਕੇ, ਜਿਹਦੇ ਵਿੱਚ ਸਪੈਕਾਂ ਕੱਸ ਹੁੰਦੀਆਂ, ਉਹ ਸਿੱਧੀਆਂ ਕਰਾ ਕੇ, ਫਿਰ ਵੈਲਡ ਕਰਾ ਕੇ ਗੁਣੀਏ 'ਚ ਪ੍ਰੈਸ ਨਾਲ ਸਿੱਧੀ ਕਰ ਕਰਕੇ ਫਿਰ ਚੱਲਦੀ ਹੋਈ ਆ ਮਸ਼ੀਨ। ਇੱਕ ਦਿਨ ਉਹ ਹੋ ਗਿਆ ਆਪਣਾ, ਉੱਦਣ ਨਹੀਂ ਕੁਛ ਵੀ ਬਣਿਆ, ਉੱਦਣ ਕਿੱਲਾ ਵੱਢਿਆ ਸੀ ਬਸ। ਕੱਲ੍ਹ ਵੀ ਕਿੱਲਾ ਕੀ ਵੱਢਿਆ, ਕੱਲ੍ਹ ਫਿਰ ਚੈਨ ਟੁੱਟ ਗਈ, ਚੈਨ ਨਹੀਂ ਟੁੱਟਿਆ, ਲੌਕ ਟੁੱਟ ਗਿਆ। ਲੌਕ ਟੁੱਟ ਕੇ ਚੱਕਰ ਬਣੇ ਵੀ ਸੀਗੇ, ਜਿਵੇਂ ਹੁਣ ਮਸ਼ੀਨ ਜਾਂਦੀ ਆ, ਉਹ ਚਾਰ ਫੱਟੀਆਂ ਇਕੱਠੀਆਂ ਹੋ ਗਈਆਂ ਇੱਕ ਜਗ੍ਹਾ ਹੀ। ਬਹੁਤ ਔਖੀਆਂ ਖੋਲ੍ਹੀਆਂ, ਖੁੱਲ੍ਹੀ ਬਹੁਤ ਔਖੀ ਇੱਕ, ਤੇ ਸਿੱਧੀਆਂ ਤਾਂ ਚਲੋ ਹੋ ਗਈਆਂ ਸੌਖੀਆਂ। ਸਿੱਧੀਆਂ ਕਰਕੇ ਜਦੋਂ ਪਾਈਆਂ, ਫਿਰ ਜਦ ਲੀਵਰ ਲਾ ਕੇ ਦੇਖਿਆ, ਸਾਫਟ ਭੰਗੜਾ ਪਾਉਂਦੀ ਫਿਰੇ ਵਿੱਚ ਮੂਹਰੇ ਵਾਲੀ। ਫਿਰ ਕੱਲ੍ਹ ਦੀ ਦਿਹਾੜੀ ਫੇਰ ਇੱਕਣੀ ਲੰਘ ਗਈ। ਤੇ ਬਾਕੀ ਮੈਂ ਉਹ ਦੱਸ ਰਿਹਾ ਤੁਹਾਨੂੰ ਵੀ ਮਸ਼ੀਨ ਆਪਣੀ ਖੜ੍ਹੀ ਨਹੀਂ ਇੱਕ ਵੀ ਦਿਨ ਜਿਹੜਾ ਆਹ ਤਾਂ ਚਲੋ ਮਸ਼ੀਨ ਚੱਲਦੀ ਆ, ਇੰਨਾ ਕੁ ਤਾਂ ਕੰਮ ਹੁੰਦਾ ਹੀ ਰਹਿੰਦਾ, ਕੋਈ ਚੱਕਰ ਨਹੀਂ। ਮੈਂ ਤਾਂ ਚਲਾਕੀ ਦੀ ਗੱਲ ਕਰ ਰਿਹਾ ਵੀ ਚਲਾਕਪਣਾ ਬਹੁਤਾ ਹੋ ਗਿਆ। ਸਾਨੂੰ ਕਹਿੰਦਾ ਵੀ ਕੋਈ ਡੈਡੀ ਨੂੰ ਮੇਰੇ ਨਾਲ ਤਾਂ ਚਲੋ ਪਹਿਲਾਂ ਗੱਲ ਹੁੰਦੀ ਸੀ, ਹੁਣ ਮੈਂ ਮਸ਼ੀਨ 'ਤੇ ਹੁੰਦਾ, ਮੈਨੂੰ ਫੋਨ ਘੱਟ ਕਰਦਾ ਉਹ, ਚੱਕ ਨਹੀਂ ਹੁੰਦਾ ਫੋਨ ਕਈ ਵਾਰ। ਤੇ ਡੈਡੀ ਨਾਲ ਹਜੇ ਪਰਸੋਂ ਹੀ ਗੱਲ ਹੋਈ ਆ, ਪਰਸੋਂ ਦੁਪਹਿਰ ਨੂੰ ਗੱਲ ਹੋਈ ਆ, ਪਰਸੋਂ ਹੀ ਰਾਤ ਨੂੰ ਲੰਘ ਗਿਆ। ਪਰਸੋਂ ਦੁਪਹਿਰ ਨੂੰ ਆਹ ਟਾਈਮ ਗੱਲ ਹੋਈ ਆ ਡੈਡੀ ਨਾਲ ਵੀ ਕਹਿੰਦਾ ਵੀ ਦੇਖ ਲਓ ਜੀ ਹੋਰ ਪਾਸੇ। ਡੈਡੀ ਕਹਿੰਦਾ ਵੀ ਹੋਰ ਪਾਸੇ ਵੀ ਹੁਣ ਬਣੂ ਪਤਾ ਹੀ ਨਹੀਂ, ਕਹਿੰਦਾ ਮੈਂ ਪਤਾ ਕਰਿਆ ਗੁੱਲ ਵਰਗੇ ਵੀ ਕੰਮ ਚੱਲ ਰਿਹਾ, ਵੀ ਨੇੜੇ ਲੱਗ ਗਿਆ ਕੰਮ, ਵੀ 5-7 ਕੁ ਕਿੱਲੇ ਮਸ਼ੀਨ ਵੱਢਦੀ ਆ ਉੱਥੇ। ਤੇ ਉਹੀ ਪਰਸੋਂ ਰਾਤ ਨੂੰ ਫਿਰ ਪਤਾ ਨਹੀਂ ਕੀ ਰੱਬ ਜਾਣਦੇ ਆ ਵੀ ਬੰਦੇ ਨੇ ਸੱਚ ਕਿਉਂ ਨਹੀਂ ਦੱਸਿਆ, ਸਮਝ ਨਹੀਂ ਆਈ ਆਪਾਂ ਨੂੰ। ਤੇ ਉਹ ਮਸ਼ੀਨ ਪਰਸੋਂ ਉਰੇ ਤੋਂ ਲੈ ਗਿਆ, ਹੁਣ ਆਪਾਂ ਨੂੰ ਰਾਤ ਪਤਾ ਲੱਗਿਆ ਵੀ ਮਸ਼ੀਨ ਉਰੇ ਤੋਂ ਚਲੇ ਗਈ। ਚਲੋ ਠੀਕ ਆ, ਚਲੋ ਆਪਣੀ ਤਾਂ ਮਸ਼ੀਨ ਚੱਲ ਰਹੀ ਆ, ਆਪਾਂ ਵੀ ਇਹੀ ਆ 50 ਕਿੱਲੇ ਘੱਟ ਵੱਢ ਲਾਂਗੇ ਬਸ, ਹੋਰ ਕੋਈ ਫਰਕ ਨਹੀਂ ਪੈਂਦਾ। ਆਪਾਂ ਸੰਤੁਸ਼ਟੀ ਆਪਾਂ ਨੂੰ, ਸਿੱਧੀ ਜਿਹੀ ਗੱਲ ਆ ਬਸ, ਬੇਸਬਰੇ ਨਹੀਂ ਹੈਗੇ, ਰੂਹ ਤਾਂ ਕਦੇ ਰੱਜਦੀ ਨਹੀਂ ਹੁੰਦੀ, ਬੰਦਾ ਭੱਜਿਆ ਫਿਰੀ ਜਾਂਦਾ ਹੁੰਦਾ। ਜਾਵਾਂਗੇ ਆਪਾਂ, ਐ ਨਹੀਂ ਵੀ ਆਪਾਂ ਜਾਣਾ ਨਹੀਂ ਉਰੇ, ਉਰੇ ਆਪਾਂ ਜਮਾਂ ਐਂਡ ਕਰਕੇ ਇਹ ਏਜੰਟ ਨੂੰ ਕਿਹਾ ਵੀ ਤੇਰਾ ਜਮਾਂ ਐਂਡ, ਜਦ ਤੂੰ ਕਹਿ ਤਾ ਵੀ ਹੁਣ ਮੇਰੇ ਕੋਲ ਕੰਮ ਮੁੱਕ ਗਿਆ, ਆਪਾਂ ਉੱਦਣ ਉਰੇ ਤੋਂ ਜਾਣਾ। ਆਪਾਂ ਜਾਣਾ ਬਾਈ ਆਂਧਰਾ, ਆਂਧਰਾ 'ਚ ਪਹਿਲਾਂ ਵੱਢਾਂਗੇ ਹਰ ਹਰ, ਹਰ ਹਰ ਜਿਹੜੇ ਆਪਣੇ 10 ਦਿਨ ਲੱਗਣ, ਹਫ਼ਤਾ ਲੱਗੇ, 15 ਦਿਨ ਲੱਗਣ, ਉਹ ਲਾਵਾਂਗੇ ਉਹਦੇ ਫਿਰ ਨਾਲ ਦੀ ਨਾਲ ਛੋਲੇ। ਬਾਕੀ ਕਣਕ ਦਾ ਵੀ ਦੇਖਾਂਗੇ, ਕਣਕ 'ਚ ਐਤਕੀ ਮਸ਼ੀਨ MP ਨਹੀਂ ਲੈ ਕੇ ਜਾਂਦੇ। ਇੱਕ ਤਾਂ ਉਰੇ ਗੱਲ ਚੱਲ ਰਹੀ ਆ ਵੀ ਉਰੀ ਲਾਵਾਂਗੇ ਸੀਜ਼ਨ ਕਣਕ ਦਾ ਵੀ ਕਰਨਾਟਕਾ 'ਚ ਐਤਕੀ। ਬਾਕੀ ਦੇਖਾਂਗੇ, ਪਰ MP ਨਹੀਂ ਮਸ਼ੀਨ ਹੁਣ ਮੁਸ਼ਕਲ ਹੀ ਲੈ ਕੇ ਜਾਵਾਂਗੇ। ਇੱਥੇ ਹੀ ਮਾਲਕ ਕਰੇ ਕਿਰਪਾ, ਆਪਣਾ ਘਰ ਪੂਰਾ ਹੋਈ ਜਾਂਦਾ, ਇੱਕ ਤਾਂ ਖਰਚਾ ਬਚੂ।
ਮਸ਼ੀਨ ਬਚੂ ਆਉਣ ਜਾਣ 'ਚ, ਜੇ ਇੰਨੀ ਤਾਂ ਮਸ਼ੀਨ ਖੇਤ 'ਚ ਨਹੀਂ ਟੁੱਟਦੀ ਜਿੰਨੀ ਰਸਤੇ 'ਚ ਟੁੱਟਦੀ ਹੈ। ਤੇ ਬਾਕੀ ਇੱਕ ਮਸ਼ੀਨ ਆਈ ਸੀਗੀ ਬਾਈ, ਆਪਾਂ ਆਏ ਤੀ ਉਰੇ 9 ਤਰੀਕ ਨੂੰ, ਇੱਕ ਮਸ਼ੀਨ ਆਈ ਤੀ ਹਰਿਆਣੇ ਤੋਂ, ਜਿਨ੍ਹਾਂ ਨੇ ਬਲੌਗ ਦੇਖੇ ਹੋਏ ਨੇ ਪੁਰਾਣੇ ਆਪਣੇ ਕਣਕ ਦੇ, ਵਿਸ਼ਾਲ ਮਸ਼ੀਨ ਆਈ ਤੀ। ਉਹ ਮਸ਼ੀਨ ਆਈ ਆ ਉਰੇ 16 ਤਰੀਕ ਨੂੰ, 16 ਤਰੀਕ ਨੂੰ ਉਹਨਾਂ ਨੇ ਚਲਾਈ ਹੈ। ਕੱਲ੍ਹ ਪਰਸੋਂ ਮਸ਼ੀਨ ਉਹਨਾਂ ਨੇ ਖੜ੍ਹਾ ਤੀ, ਕੱਲ੍ਹ ਉਹ ਚਲੇ ਗਏ। ਮੰਨ ਲਓ ਵੀ 20 ਦਿਨ ਲਾਏ ਨੇ ਉਹਨਾਂ ਨੇ, ਉਹ ਵੀ ਮਸ਼ੀਨ ਖੜ੍ਹਾ ਕੇ ਤਰਪਾਲ ਪਾ ਕੇ ਚਲੇ ਗਏ। ਸਾਨੂੰ ਏਜੰਟ ਨੇ ਦੱਸਿਆ ਸੀ ਵੀ ਉਰੇ ਤੋਂ 70-80 ਕਿਲੋਮੀਟਰ ਵੀ ਜਾਣਾ ਪਊਗਾ, ਵੀ ਕੰਮ ਹੈਗਾ ਉੱਥੇ, 250-300 ਕਿੱਲਾ ਹੋ ਜੂਗਾ। ਚਲੋ ਆਪਾਂ ਉਹਨਾਂ ਨੂੰ ਫੋਨ ਕਰਿਆ ਵੀ 250-300 ਕਹਿੰਦਾ ਵੀ 150 ਤਾਂ ਕਿਤੇ ਨਹੀਂ ਗਿਆ, ਏਜੰਟ ਤਾਂ ਵੱਧ ਦੱਸਦਾ ਜਾਂਦਾ। ਉਹ ਕਹਿੰਦੇ ਵੀ ਹੁਣ ਤਾਂ ਅਸੀਂ ਤਰਪਾਲ ਪਾਤੀ ਵੀ ਬੱਸ ਬੈਗ ਕੱਛਾਂ 'ਚ ਪਾਏ ਨੇ, ਬੱਸ ਚੜ੍ਹਨ ਨੂੰ ਖੜ੍ਹੇ ਆ। ਉਹ ਵੀ ਬੰਦੇ ਪਹਿਲੀ ਵਾਰੀ ਆਏ ਸੀਗੇ ਇੱਧਰ, ਪਰ ਕਾਹਲੀ ਬਹੁਤੀ ਕਰ ਗਏ। 100 ਕਿੱਲਾ ਦਾ 100-150 ਕਿੱਲਾ ਹੁਣ ਹੋਰ ਹੋ ਜਾਣਾ ਸੀ ਉਹਨਾਂ ਦਾ। ਚਲੋ ਮਾਲਕ ਕਿਰਪਾ, ਜਿਵੇਂ ਅਗਲੇ ਦੀ ਮਰਜ਼ੀ, ਕੁਛ ਨਹੀਂ ਕਹਿ ਸਕਦੇ ਆਪਾਂ। ਤੇ ਬਾਕੀ ਤੁਹਾਨੂੰ ਮੈਂ ਦੱਸੇ ਦਿੱਤਾ ਵੀ ਚਲਾਕ ਪੁਣਾ ਅੱਜ ਕੱਲ੍ਹ ਬਾਹਲਾ ਹੋ ਗਿਆ ਬਾਈ। ਆਪਣੇ ਬਖਸ਼ੀਸ਼ ਵਾਲਾ ਬੰਦਾ ਮੁੰਡਾ ਵੀ ਉਹ ਆਪਣੇ ਨਾਲ ਹੀ ਚੱਲ ਰਿਹਾ। ਉਹਦੀ ਜਿਹੜੀ ਦੂਈ ਮਸ਼ੀਨ ਸੀ ਉਹਨੇ ਨਵੀਂ ਲਈ ਆ ਗਹੀਰ, ਉਹ ਵੀ ਮਸ਼ੀਨ ਉਹਨੇ ਉਰੀ ਲਿਆਂਦੀ ਆ, 25 ਕੁ ਕਿਲੋਮੀਟਰ ਸਾਈਡ 'ਤੇ ਚੱਲ ਰਹੀ ਆ ਉਹਦੀ ਮਸ਼ੀਨ ਉਹ ਵੀ। ਪਰ ਗੁਰਦਿਆਲ ਵਾਲਾ ਬੰਦਾ ਚਲੋ ਕੀ ਕਹਿ ਸਕਦੇ ਹਾਂ, ਠੀਕ ਆ, ਜਿੰਨਾ ਸਾਥ ਦਿੱਤਾ ਅਗਲੇ ਨੇ ਵਧੀਆ। ਬਸ ਵੀਡੀਓ ਦੇਖਦਾ ਹੋਊਗਾ। ਇੰਨੀਆਂ ਚਲਾਕੀਆਂ ਨਹੀਂ ਕਰੀਦੀਆਂ ਹੁੰਦੀਆਂ ਸੱਜਣਾ। ਜਿੱਥੇ ਤੁਸੀਂ ਗਏ ਤੀ ਗੱਡੀ 'ਚ, ਜਿਹੜਾ ਏਰੀਆ ਤੁਸੀਂ ਦੇਖ ਕੇ ਆਏ ਆ, ਉਹ ਬੰਦੇ ਨਾਲ ਆਪਣੀ ਤੁਹਾਡੇ ਜਾਣ ਤੋਂ ਪਹਿਲਾਂ ਵੀ 10 ਦਿਨ ਪਹਿਲਾਂ ਗੱਲ ਹੁੰਦੀ ਰਹੀ ਆ। ਉਹਨੂੰ ਵੀ ਆਪਾਂ ਇਹੀ ਕਿਹਾ ਸੀਗਾ ਵੀ ਜੇ ਮਸ਼ੀਨ ਉਰੇ ਤੋਂ ਖਾਲੀ ਹੋਊਗੀ, ਵੀ ਜਿੱਦਣ ਏਜੰਟ ਨੇ ਕਹਿ ਤਾ ਵੀ ਹੁਣ ਮੇਰੇ ਹੱਥ ਖੜ੍ਹੇ ਆ, ਵੀ ਹੁਣ ਕੰਮ ਹੈ ਨਹੀਂ, ਵੀ ਉੱਦਣ ਮਸ਼ੀਨ ਲੈ ਕੇ ਆਵਾਂਗੇ। ਹੁਣ ਆਪਣਾ ਕੰਮ ਬਾਈ ਉਰੀ ਚੱਲ ਰਿਹਾ, ਤਾਂ ਕਰਕੇ ਨਹੀਂ ਆਪਾਂ ਉੱਥੇ ਮਸ਼ੀਨ ਲੈ ਕੇ ਗਏ। ਉਹਦੇ ਨਾਲ ਵੀ ਹੋਈ ਤੀ ਗੱਲ, ਉਹ ਕਹਿੰਦਾ ਵੀ ਮਸ਼ੀਨਾਂ ਬਹੁਤ ਆ ਗਈਆਂ, ਵੀ 40% ਕੰਮ ਖਤਮ ਹੋ ਗਿਆ, ਵੀ 60% ਕੰਮ ਰਹਿ ਗਿਆ। ਵੀ ਮਸ਼ੀਨਾਂ ਹੁਣ ਮੰਨ ਲਓ ਵੀ ਜਿਹੜੀਆਂ ਬੀਜੇਪੁਰ ਸਾਈਡ ਜਿਹੜੀਆਂ ਹੋਰ ਵੀ ਆ, ਸਾਰੇ ਕੰਮ ਸਭ ਪਾਸੇ ਕੰਮ ਨੇੜੇ ਲੱਗ ਗਿਆ, ਖਤਮ ਹੀ ਹੋ ਗਿਆ, ਨੇੜੇ ਕੀ ਲੱਗ ਗਿਆ। ਉਹ ਮਸ਼ੀਨਾਂ ਸਾਰੀਆਂ ਗੁਲਬਰਗੇ ਗਈਆਂ, ਗੁਲਬਰਗਾ ਲੇਟ ਚੱਲਦਾ, ਤਾਂ ਕਰਕੇ ਉੱਥੇ ਮਸ਼ੀਨ ਹੋ ਗਈ ਜ਼ਿਆਦਾ, ਰੇਟ ਵੀ ਉਰੇ ਨਾਲੋਂ ਘੱਟ ਹੈ, 200 ਰੁਪਈਆ। ਇਹ ਚੱਕਰ ਪਿਆ ਬਾਈ ਹੁਣ। ਚਲੋ ਆਪਾਂ ਤਾਂ ਹੁਣ ਜਿਹੜੇ ਉਰੇ ਲੱਗਣਗੇ ਦਿਨ ਠੀਕ ਆ। ਉੱਥੇ 15 ਤਰੀਕ ਤੱਕ ਕਹਿ ਰਿਹਾ, ਅੱਜ 8 ਹੋ ਗਈ, ਵੀ 15 ਤਰੀਕ ਤੱਕ ਆਂਧਰਾ 'ਚ ਕੰਮ ਚੱਲੂਗਾ। ਹਰ ਹਰ ਦਾ ਲੇਟ ਆ ਜਿਹੜਾ ਏਰੀਆ। ਹਰ ਹਰ ਤੋਂ ਬਾਅਦ ਵੱਲ ਆਪਾਂ ਛੋਲੇ, ਛੋਲਿਆਂ ਦੇ ਬਾਅਦ ਵੀ ਵਾਪਸੀ ਸ਼ਾਇਦ ਆਪਾਂ ਉਰੀ ਕਰਾਂਗੇ। ਉਰੇ ਇਹ ਕਹਿ ਰਿਹਾ ਵੀ ਮੈਂ ਹੋ ਜਾਊਗਾ ਉਰੇ ਕਣਕ ਦਾ ਜ਼ਿਆਦਾ ਤੋਂ ਜ਼ਿਆਦਾ ਕਰਵਾਊਂਗਾ ਮੈਂ। ਇਹਨੂੰ ਅਜੇ ਹਾਂ ਨਹੀਂ ਕਰੀ, ਵੀ ਦੇਖਾਂਗੇ ਜਿਵੇਂ ਬਣਿਆ ਪ੍ਰੋਗਰਾਮ। MP ਤੋਂ ਵੀ ਆਪਾਂ ਨੂੰ ਫੋਨ ਆ ਰਹੇ ਨੇ, ਜਿੱਥੇ ਆਪਾਂ ਐਤਕੀ ਸੀਜ਼ਨ ਝਾਂਸੀ ਲਾਇਆ ਪਹਿਲਾਂ, ਉੱਥੋਂ ਵੀ ਆਪਾਂ ਨੂੰ ਫੋਨ ਆਇਆ ਵੀ ਕਣਕ 'ਚ ਮਸ਼ੀਨ ਚਾਹੀਦੀ ਆ। ਅਤੇ ਬਾਕੀ ਸਤਨੇ ਲਾਇਆ ਸੀ ਜਿਹੜਾ, ਉੱਥੋਂ ਵੀ ਆਪਾਂ ਨੂੰ ਫੋਨ ਆਇਆ ਵੀ ਕਣਕ 'ਚ ਮਸ਼ੀਨ ਚਾਹੀਦੀ ਆ। ਉਹਨਾਂ ਨੂੰ ਆਪਾਂ ਨੇ ਬਾਈ ਲਾਰਾ ਕੋਈ ਨਹੀਂ ਲਾਇਆ ਵੀ ਜੇ ਮਸ਼ੀਨ MP ਆਊਗੀ ਵੀ ਫੇਰ ਤਾਂ ਮਸ਼ੀਨ ਆਊਗੀ ਤੁਹਾਡੇ ਕੋਲ ਜ਼ਰੂਰ, ਵੀ ਜੇ MP ਨਾ ਲੈ ਕੇ ਆਏ ਵੀ ਫੇਰ ਸਾਡਾ ਜਵਾਬ ਆ, ਤੁਹਾਨੂੰ ਦੱਸ ਦਾਂਗੇ ਵੀ ਜਿਵੇਂ ਵੀ ਹੋਇਆ। ਬਾਕੀ ਵੀ ਤੁਹਾਨੂੰ ਮਸ਼ੀਨ ਜ਼ਰੂਰ ਦੇ ਦਾਂਗੇ, ਵੀ ਲਾਰਾ ਵੀ ਨਹੀਂ ਲਾਉਂਦੇ ਤੁਹਾਨੂੰ ਵੀ ਮਸ਼ੀਨ। ਚਲੋ ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਏਰੀਆ ਮਾੜਾ ਮੋਟਾ, ਕੋਈ ਨਹੀਂ ਬਾਈ। ਜੇ ਮੇਰਾ ਵੀਰ ਕਿਸੇ ਨੂੰ ਚਾਹੀਦਾ ਹੋਇਆ ਤਾਂ ਦੱਸ ਦਿਓ, ਆਪਾਂ ਕਰਵਾ ਦਿਆਂਗੇ ਗੱਲ। ਝਾਂਸੀ ਤੇ ਸਤਨਾ, ਇਹ ਦੋ ਏਰੀਏ ਨੇ, ਉੱਥੇ ਮਸ਼ੀਨ ਚਾਹੀਦੀ ਆ। ਏਰੀਆ ਹੋ ਜਾਊਗਾ ਬਾਈ ਇੱਕ ਜਗ੍ਹਾ 250-300, ਯਾਨੀ ਕਿ 500, 450, 500 ਕਿੱਲਾ ਹੋ ਜੂ ਆਰਾਮ ਨਾਲ ਦੋ ਜਗ੍ਹਾ ਤੋਂ। ਤੇ ਮੇਰਾ ਵੀਰ ਫੋਨ ਕਰ ਸਕਦੇ ਆ, ਨੰਬਰ ਆਪਣਾ 9878871664, 9878871664, ਇਹ ਆਪਣਾ ਨੰਬਰ ਆ। ਇਹ ਵੀ ਤਾਂ ਦੱਸਾਂਗੇ ਜੇ ਏਰੀਆ ਤੁਹਾਨੂੰ ਤਾਂ ਦੇਵਾਂਗੇ ਜੇ ਆਪਾਂ MP ਨਾ ਗਏ। ਜੇ ਆਪਾਂ ਆਪ MP ਜਾਣਾ ਹੋਇਆ ਫੇਰ ਨਹੀਂ, ਫੇਰ ਅਸੀਂ ਆਪ ਹੀ ਜਾਵਾਂਗੇ ਬਾਈ। ਅਤੇ ਬਾਕੀ ਮੇਰਾ ਵੀਰ ਡਰਾਈਵਰ ਦੀ ਲੋੜ ਆ ਬਾਈ। ਇਹ ਡਰਾਈਵਰ ਨੇ ਪੰਜਾਬ 'ਚ ਗੱਲ ਕਰੀ ਵੀ ਆ, ਨਹੀਂ ਪਹਿਲਾਂ MP ਲਾਉਣਾ ਇਹਨੇ ਸੱਚ, ਉੱਥੇ ਮਸ਼ੀਨ ਪੱਕੀ ਫੜੀ ਵੀ ਆ। MP ਤੋਂ ਬਾਅਦ ਇਹਨੇ ਫਿਰ ਪੰਜਾਬ ਲਾਉਣਾ। ਨਹੀਂ ਆਪਾਂ ਇਹ ਕਹਿੰਦਾ ਨਹੀਂ ਮੈਂ ਪਹਿਲਾਂ ਹੀ ਵੀ ਤੁਹਾਡੇ ਨਾਲ ਹੀ ਕਰ ਲੈਣਾ, ਇਹਨੇ ਪੈਸੇ ਐਡਵਾਂਸ ਫੜੇ ਵੇ ਆ, ਤਾਂ ਕਰਕੇ ਕਹਿੰਦਾ ਅਗਲੀ ਵਾਰੀ ਦੇਖਾਂਗੇ ਵੀ ਪੱਕਾ ਹੱਥ ਮਿਲਾਵਾਂਗੇ। ਮੇਰਾ ਵੀਰ ਇਹਨੇ ਹਰ ਹਰ ਦਾ ਲਵਾਊਗਾ ਆਂਧਰਾ 'ਚ ਬਸ, ਵੀ ਜਿਹੜੇ 10 ਦਿਨ ਲੱਗਣਗੇ ਹਰ ਹਰ ਦੇ ਯਾਰ ਕਰਿਆ ਵਾ ਇਹਦਾ, ਇਹਦੇ ਨਾਲ ਆਪਾਂ ਨੇ ਵੀ ਹਰ ਹਰ ਦਾ ਐਂਡ ਜਿੰਨਾ ਮਰਜ਼ੀ ਚੱਲੇ ਟਾਈਮ, ਵੀ 2 ਮਹੀਨੇ ਚੱਲੇ, 2.5 ਮਹੀਨੇ ਚੱਲੇ, 1.5 ਮਹੀਨਾ ਚੱਲੇ, ਮਹੀਨਾ ਚੱਲੇ, ਵੀ ਉਹ ਪੂਰਾ ਕਰਾ ਕੇ ਵੀ ਜਦ ਤੈਨੂੰ ਕਹਿ ਹੋ ਗਿਆ ਵੀ ਹਰ ਹਰ ਦਾ ਐਂਡ, ਵੀ ਉਦੋਂ ਜਾਣਾ। ਅਤੇ ਬਾਕੀ ਮੇਰਾ ਵੀ ਡਰਾਈਵਰ ਦੀ ਲੋੜ ਆ ਛੋਲਿਆਂ 'ਚ ਅਤੇ ਕਣਕ 'ਚ ਅਪ੍ਰੈਲ ਤੱਕ, ਮਤਲਬ ਵੀ ਹੁਣ ਤੋਂ ਫਰਵਰੀ ਦੇ, ਜਨਵਰੀ ਦੇ ਐਂਡ ਤੋਂ ਲੈ ਕੇ ਫਰਵਰੀ 'ਚ, ਅਪ੍ਰੈਲ ਤੱਕ ਜੇ ਮੇਰਾ ਵੀਰ ਕੋਈ ਇਕੱਲਾ ਨਹੀਂ ਹੈਗਾ, ਜੇ ਕੋਈ ਨਾਲ ਫਸਟ ਡਰਾਈਵਰ ਚਾਹੀਦਾ, ਇੱਕ ਸੈਕਿੰਡ। ਜੇ ਮੰਨ ਲਓ ਵੀ ਇਕੱਲਾ ਕੋਈ ਨਹੀਂ ਹੈਗਾ ਤਾਂ ਦੋ ਜਣੇ ਵੀ ਆ ਸਕਦੇ ਆ, ਵੀ ਫਸਟ ਤੇ ਸੈਕਿੰਡ ਦੋਨੋਂ ਰੱਖ ਲਾਂਗੇ, ਕੋਈ ਚੱਕਰ ਨਹੀਂ। ਜੇ ਕਿਸੇ ਨੇ ਇਕੱਲੇ ਨੇ ਵੀ ਆਉਣਾ ਵੀ ਇੱਕੋ ਡਰਾਈਵਰ ਆ, ਤਾਂ ਉਹ ਵੀ ਆਪਾਂ ਨਾਲ ਸੰਪਰਕ ਕਰ ਸਕਦਾ। ਇਹ ਬਾਈ ਗੱਲਾਂ ਬਾਤਾਂ ਨੇ, ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ, ਪਹਿਲਾਂ ਸੁਣਦੇ ਸੀ, ਹੁਣ ਤਾਂ ਬੀਤਣ ਵੀ ਲੱਗ ਗਈ ਆਪਣੇ ਨਾਲ। ਇਹ ਗੱਲਬਾਤ ਹੋਈ ਆ। ਚਲੋ ਜੀ, ਬਣੇ ਰਹੋ ਬਲੌਗ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਅੱਗੇ ਗੱਲਬਾਤ। ਹੁਣ ਉਹ ਚਲਾ ਰਿਹਾ, ਦੇਖਦੇ ਆ ਤੇ ਬਾਅਦ ਵੀ ਆਹ ਖੜੀ ਹੈ ਇੱਧਰ ਵਾਲੀ, ਇਹ ਵਢਾਉਣੀ ਆ, ਕਿੱਧਰ ਨੂੰ ਜਾਣਾ ਇਹ ਹੁਣ ਦੇਖਦੇ ਖੇਤ ਖੂਤ ਨਾਪ ਲਈਏ।